ਅੱਜ ਦਾ ਜੋ ਰੋਸ ਪ੍ਰਦਰਸ਼ਨ ਜਿਲ੍ਹਾ ਯੂਥ ਕਾਂਗਰਸ ਵੱਲੋਂ ਜਿਹੜਾ ਬਤੌਰ ਜਿਲ੍ਹਾ ਪ੍ਰਧਾਨ ਤੇ ਸਾਰੇ ਅਹੁਦੇਦਾਰ ਸਬਾਨਾਂ ਵੱਲੋਂ ਜਿਹੜਾ ਅੱਜ ਐਸਐਸਪੀ ਦਫ਼ਤਰ ਵਿਖੇ ਤਰਨਾ ਲਗਾ ਕੇ ਰੋਸ ਪ੍ਰਦਰਸ਼ਨ ਰੋਸ ਜਾਹਿਰ ਕੀਤਾ ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲੰਮੇ ਸਮੇ ਤੋਂ ਪੰਜਾਬ ਵਿੱਚ ਕਾਨੂੰਨ ਵਿਵਸਥਾ ਦੀ ਜਿਹੜੀਆਂ ਧੱਜੀਆਂ ਉੱਡ ਰਹੀਆਂ ਲੋਕ ਜਿਹੜੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੇ ਨੇ अनेका ਅਸੀਂ ਚੰਗੇ ਖਿਡਾਰੀ ਅਨੇਕਾ ਸੀ ਚੰਗੇ ਸਿੰਗਰ ਅਨੇਕਾ ਸੀ ਚੰਗੇ ਕਾਰੋਬਾਰੀ ਜਿਹੜੇ ਗਵਾ ਚੁਕੇ ਆ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਚੰਗੇ ਕਾਰੋਬਾਰੀ ਮੂਵ ਕਰਨਗੇ ਚੰਗੇ ਖਿਡਾਰੀ ਜਿਹੜੇ ਉਹ ਇੱਥੋਂ ਮੂਵ ਕਰਨਗੇ ਚੰਗੇ ਸਿੰਗਰ ਜਿਹੜੇ ਉਹ ਮੂਵ ਕਰ ਰਹੇ ਨੇ ਸੋ ਕਹਿਣ ਤੋਂ ਭਾਵ ਅੱਜ ਅਸੀਂ ਇਸ ਦੇ ਵਿਰੋਧ ਵਜੋ ਅੱਜ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਘਰਾਉ ਕੀਤਾ ਪ੍ਰਦਰਸ਼ਨ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਆਪਣੀ ਨੀਂਦ ਤੋਂ ਜਾਗੇ ਸੀਐਮ ਸਾਹਿਬ ਕੋ ਮੰਗ ਕੀਤੀ ਹੈ ਕਿ ਸੀਐਮ ਸਾਹਿਬ ਕਿਰਪਾ ਕਰਕੇ ਤੁਹਾਡੇ ਤੇ ਲੋਕਾਂ ਨੇ ਕਿੰਨੀਆਂ ਘਟਨਾਵਾਂ ਹੋ ਚੁੱਕੀਆਂ ਹੁਣ ਤੱਕ ਗੁਰਦਾਸਪੁਰ ਦੇ ਵਿੱਚ 20 ਦੇ ਲਾਗੇ ਘਟਨਾਵਾਂ ਮੇਰਾ ਖਿਆਲ ਹੈ ਕੁਝ ਵੀ ਅਜੇ ਤੱਕ ਇਹਨਾਂ ਕੋ ਟ੍ਰੇਸ ਨਹੀਂ ਹੋਇਆ ਸੋ ਕਹਿਣ ਤੋਂ ਪਹਿავ ਸੀਐਮ ਸਾਹਿਬ ਕੋ ਇਹ ਮੰਗ ਕੀਤੀ ਹੈ ਕਿ ਸੀਐਮ ਸਾਹਿਬ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਲੋਕਾਂ ਨੇ ਤੁਹਾਨੂੰ ਆਪਣੇ ਅੱਖਾਂ ਤੇ ਬਿਠਾਇਆ ਸੀ ਉਦੋਂ ਜਦੋਂ ਇਲੈਕਸ਼ਨ ਸੀ ਪਿਛਲੀ ਤਨਯੋਰ ਚ ਉਦੋਂ ਤੁਹਾਨੂੰ 92 ਐਮਐਲਏ ਜਿਤਾ ਕੇ ਸਾਹਿਬ ਜੀ ਸਾਡੇ ਤੇ ਦੋਸ਼ ਲਾਉਂਦੇ ਆ ਕਿ ਸਾਨੂੰ ਮਿਲਿਆ ਵਿਰਾਸਤ ਵਿੱਚ ਮਿਲਿਆ 4 ਸਾਲ ਹੋ ਗਏ 4 ਸਾਲ ਹੋ ਗਏ ਤੇ ਜਦੋਂ ਕੋਈ ਚੰਗਾ ਕਮਾਂਡਰ ਹੋਏ ਨਾ ਜਦੋਂ ਕਿਸੇ ਵੀ ਭਾਵੇਂ ਫੌਜ ਦਾ ਕਮਾਂਡਰ ਹੋਏ ਜਾਂ ਕਿਸੇ ਸੰਸਥਾ ਦਾ ਕਮਾਂਡਰ ਆਏ ਜਦੋਂ ਚੰਗਾ ਕਮਾਂਡਰ ਹੋਊਗਾ ਤੇ ਚੰਗਾ ਰਾਜ ਦੇ ਸਕੂ ਜਦੋਂ ਕਮਾਂਡਰ ਹੀ ਸਾਡਾ ਜਿਹੜਾ ਉਹ ਸ਼ਾਮ ਤੋਂ ਬਾਅਦ ਜਿਹੜਾ ਬਿਆਨ ਆਉਂਦਾ ਉਹਦੇ ਤੇ ਲੋਕ ਵੈਸੇ ਉਹਨੂੰ ਸੀਰੀਅਸ ਨਹੀਂ ਲੈਂਦੇ ਕਿ ਪਤਾ ਨਹੀਂ ਸੀਐਮ ਸਾਹਿਬ ਨੇ ਕਿਸ ਤਰੀਕੇ ਦੇ ਨਾਲ ਬਿਆਨ ਦਿੱਤਾ ਸੋ ਜਦੋਂ ਕਮਾਂਡਰ ਜਿਹੜਾ ਉਹ ਹੀ ਮਾੜਾ ਹੋਏ ਤੇ ਉਹ ਹੀ ਅਫਸਰ ਨੇ ਪਿਛਲੀ ਸਰਕਾਰਾਂ ਦੇ ਵਿੱਚ ਉਹ ਹੀ ਅਫਸਰ ਨੇ ਪਿਛਲੀ ਸਰਕਾਰਾਂ ਵਾਲੇ ਅੱਜ ਅਫਸਰ ਕੰਮ ਕਰ ਰਹੇ ਨੇ ਗੱਲ ਦਿੱਕਤ ਇਹ ਆ ਕਿ ਅਹੁਦਾ ਅਹੁਦਾ ਹਰ ਕੋਈ ਬੰਦਾ ਲੈਣਾ ਸੌਖਾ ਅਹੁਦੇ ਨੂੰ ਨਿਭਾਉਣਾ ਜਿਹੜਾ ਬੜਾ ਔਖਾ ਤੁਹਾਨੂੰ ਲੱਗਦਾ ਕਿ ਪੁਲਿਸ ਜਿਹੜੀ ਫ੍ਰੀ ਲੈਂਸ ਕੰਮ ਨਹੀਂ ਮੈਂ ਦੱਸਦਾ ਇਸ ਕਰਕੇ ਅਹੁਦਾ ਹਰ ਬੰਦਾ ਲੈ ਲੈਂਦਾ ਅਹੁਦੇ ਨੂੰ ਆਪਾਂ ਨਿਭਾਉਣਾ ਕਿਸ ਤਰੀਕੇ ਦੇ ਨਾਲ ਠੀਕ ਹੈ ਸੀਐਮ ਸਾਹਿਬ ਚੰਗੇ ਕਲਾਕਾਰ ਸੀ ਚੰਗੀ ਸਟੇਜ ਚਲਾਉਂਦੇ ਰਹੇ ਆ ਪਰ ਸਟੇਟ ਜਿਹੜੀ ਚਲਾਉਣੀ ਉਹ ਬੜੀ ਔਖੀ ਆ ਸੋ ਅੱਜ ਸੂਬਾ ਜਿਹੜਾ ਵਾ ਉਹ ਤਰਾਸ ਤਰਾਸ ਜਿਹੜਾ ਅੱਜ ਆਪਣੀ ਗਲਤੀ ਮੰਨ ਰਿਹਾ ਕਿ ਅਸੀਂ ਕੀ ਕੀਤਾ ਅਸੀਂ ਇਸ ਬੋਕਰ ਪਾਰਟੀ ਨੂੰ ਜਿਹੜਾ ਚੁਣ ਕੇ ਅੱਜ ਆਪਣੇ ਆਪ ਨੂੰ ਉਹ ਘਟਿਆ ਮਹਿਸੂਸ ਕਰ ਰਿਹਾ ਕਿ ਇੰਨੀਆਂ ਘਟਨਾਵਾਂ ਵਾਪਰੀਆਂ ਲੋਕ ਜਿਹੜੇ ਨੇ ਸਹਿਮ ਦੇ ਮੌਲਚ ਨੇ ਬੱਚੇ ਸ਼ਾਮ ਨੂੰ ਲੇਟ ਹੋ ਜਾਣਾ ਮਾਪਿਓ ਕਰਾਂ ਚੋਂ ਫੋਨ ਕਰਦੇ ਨੇ ਕਿ ਬੇਟਾ ਘਰ ਆ ਜਾਓ ਸੋ ਵਪਾਰੀ ਜਿਹੜੇ ਨੇ ਉਹ ਵਪਾਰੀ ਕੱਲ ਤੋਂ ਹੀ ਦੇਖ ਸਕਦੇ ਹੋ ਕਿ ਡੋਮੀਨੋਸ ਤੇ ਜੇ ਗੋਲੀ ਬਾਅਦ ਚੱਲੀ ਸੀ ਤੁਸੀਂ ਪੱਤਰਕਾਰ ਸਾਥੀ ਉੱਥੇ ਆਏ ਸੀ ਸਾਰਾ ਸ਼ਹਿਰ ਸਾਮ ਦੇ 몰 ਦੇ ਵਿੱਚ ਉਸੇ ਵੇਲੇ ਬੰਦ ਹੋ ਗਿਆ ਸੀ ਲੋਕ ਕਹਿੰਦੇ ਨੇ ਬੇਟਾ ਕਟ ਕਮਾ ਲਾਂਗੇ ਕਟ ਖਾ ਲਾਂਗੇ ਪਰ ਦੁਕਾਨਾਂ ਤੋਂ ਤੁਸੀਂ ਟਾਈਮ ਨਾ ਆਜੋ ਮਾਹੌਲ ਨਹੀਂ ਠੀਕ ਸੋ ਅੱਜ ਅਸੀਂ ਇਸ ਦੇ ਰੋਜ਼ ਵਜੋਂ ਅੱਜ ਅਸੀਂ ਜ਼ਿਲ੍ਹਾ ਹੈੱਡ ਕੁਆਰਟਰ ਤੇ ਐਸਐਸਪੀ ਦਫ਼ਤਰ ਦਾ ਕਰਾਓ ਕੀਤਾ ਅੱਜ ਡੀਜੀਪੀ ਸਾਹਿਬ ਤੋਂ ਵੀ ਮੰਗ ਕਰਦੇ ਆ ਕਿ ਡੀਜੀਪੀ ਸਾਹਿਬ ਜਿਹੜੇ ਅਫਸਰ ਪਹਿਲਾਂ ਵੀ ਕਈ ਸਰਕਾਰਾਂ ਆਈਆਂ इवनਦਨ ਕਿ ਸਾਡੀ ਸਰਕਾਰ ਨਹੀਂ ਹੋਰ ਵੀ ਸਰਕਾਰਾਂ ਰਹੀਆਂ ਉਹੋ ਹੀ ਅਫਸਰ ਮੱਦਾਂ ਤੇ ਬੈਠੇ ਨੇ ਉਦੋਂ ਕਿਉਂ ਉਦੋਂ ਕਿਉਂ ਨਹੀਂ ਸੀ ਇਹ ਘਟਨਾਵਾਂ ਵਾਪਰੀਆਂ ਅੱਜ ਹੀ ਘਟਨਾਵਾਂ ਕਿਉਂ ਵਾਪਰੀਆਂ ਇਹ ਪਰਚੋਲਨ ਦੀ ਲੋੜ ਹੈ ਉਹ ਸਖਤ ਫੈਸਲੇ ਲੈਣ ਜਿਹੜੇ ਅਫਸਰ ਕੋਈ ਲੰਮੇ ਸਮੇਂ ਤੋਂ ਮਦਾਂ ਤੇ ਬੈਠੇ ਨੇ ਜਾਂ ਕਈ ਅਫਸਰਾਂ ਦੇ ਆਪਣੇ ਲਿੰਕ ਨੇ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਕਿ ਕੋਈ ਅਫਸਰ ਇਸ ਤਰ੍ਹਾਂ ਦੇ ਜਿਹੜੇ ਸਾਡੇ ਗੁਰਦਾਸਪੁਰ ਸਿਟੀ ਦੇ ਵਿੱਚ ਵੀ ਇੱਥੇ ਸਾਡੇ ਹਲਕੇ ਦੇ ਵਿੱਚ ਵੀ ਲੱਗੇ ਨੇ ਉਹਨਾਂ ਦੇ ਆਪਣੇ ਲਿੰਕ ਨੇ ਜੋ ਬੜਾਵਾ ਦੇ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਅਸੀਂ ਝਾਗਰ ਕਰਾਂਗੇ ਸੋ ਮੰਗ ਕਰਦੇ ਡੀਜੀਪੀ ਸਾਹਿਬ ਕੋਲ ਕਿ ਪਰਚੋਲ ਕਰਕੇ ਏਨਪੀ ਸਾਰੇ ਅਫਸਰ ਮਾੜੇ ਹੁੰਦੇ ਆ ਚੰਗੇ ਅਫਸਰ ਵੀ ਨੇ ਚੰਗੇ ਅਫਸਰਾਂ ਦੀ ਪਛਾਣ ਕਰਕੇ ਆਪਾਂ ਉਹਨਾਂ ਨੂੰ ਚੰਗੀਆਂ ਮੱਦਾਂ ਤੇ ਬਿਠਾਈਏ ਤਾ ਜੋ ਲੋਕ ਜਿਹੜੇ ਆਪਣੇ ਆਪ ਨੂੰ ਸੁਰੱਖਤ ਮਹਿਸੂਸ ਕਰ ਸਕਣ ਲੋਕ ਸਮਝਣ ਕਿ ਅਸੀਂ ਅੱਜ ਸੇਫ ਆ ਬਾਈ ਤੁਹਾਨੂੰ ਲੱਗਦਾ ਇਹ ਤੇ ਨਾਲ ਕੋ ਫਰਕ ਪਏਗਾ ਭਾਜੀ ਇਹ ਤੇ ਟ੍ਰੇਲਰ ਆ ਜੇ ਫਰਕ ਨਹੀਂ ਨਾ ਪਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਤੇ ਯੂਥ ਕਾਂਗਰਸ ਆ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਵੱਡੇ ਲੀਡਰ ਸਾਹਿਬਾਂ ਨੂੰ ਨਾਲ ਲੈ ਕੇ ਇਹਨਾਂ ਦੇ ਨੱਕ 'ਚ ਦਮ ਕਰ ਦਿੱਤੇ ਜਾਊਗਾ ਕਿ ਇਹ ਦਫ਼ਤਰਾਂ ਦੇ ਵਿੱਚੋਂ ਇਹਨਾਂ ਨੂੰ ਬਾਹਰ ਨਹੀਂ ਨਿਕਲ ਦਿੱਤਾ ਜਾਊਗਾ ਨਾ ਜੀ ਤਿੰਨ ਤਿੰਨ ਵਾਰ ਗੋਲੀ ਚੱਲੀ ਇੱਕ ਦਿਨ ਦੇ ਦੋ ਦੋ ਵਾਰ ਚੱਲ ਗਈ ਗੋਲੀ ਕੋਈ ਨਹੀਂ ਦੋ ਵਾਰ ਗੋਲੀ ਮੈਂ ਤੁਹਾਨੂੰ ਦੱਸ ਰਿਹਾ ਕਿ ਜਿੱਥੇ ਜਿੱਥੇ ਪਾਰੀ ਇਸ ਤਰ੍ਹਾਂ ਦੇ ਮਤਲਬ ਪੰਜਾਬ ਚ ਰਿਮੂਵ ਹੁੰਦੇ ਜਾਣਗੇ ਬਿਲਕੁਲ ਹੋ ਰਹੇ ਨੇ ਮੂਵ ਹੁੰਦੇ ਨਹੀਂ ਜਾ ਰਹੇ ਨੇ ਹੋ ਰਹੇ ਨੇ ਸਾਡੇ ਗੁਰਦਾਸਪੁਰ ਦੀ ਗੱਲ ਕਰੀਏ ਇੱਥੇ ਬੜੇ ਸਰਦਾਰਾਂ ਲਾਈਫ ਜੀਣ ਵਾਲੇ ਲੋਕ ਨੇ ਲੋਕ ਸਹਿਮ ਦੇ ਮੌਲ ਦੇ ਵਿੱਚ ਨੇ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੁਸੀਂ ਮੂਵ ਕਹਿ ਰਹੇ ਹੋ ਕਿ ਲੋਕ ਜਿਹੜੇ ਨੇ ਸਕੂਲਾਂ ਚ ਵੀ ਲੋਕ ਬੱਚਿਆਂ ਨੂੰ ਭੇਜਣਾ ਜਿਹੜਾ ਸੁਰੱਖਿਅਤ ਨਹੀਂ ਸਮਝ ਰਹੇ ਕਿ ਪਤਾ ਨਹੀਂ ਰਸਤੇ ਵਿੱਚ ਕੀ ਕਰਨਾ ਤੇ ਸਾਰੀਆਂ ਪਾਰਟੀਆਂ ਨੂੰ ਅੱਜ ਜਿਹੜੀਆਂ ਵੀ ਵਿਰੋਧੀ ਪਾਰਟੀਆਂ ਮੇਰਾ ਖਿਆਲ ਕੋਈ ਵੀ ਇਸ ਮੁੱਦੇ ਤੇ ਨਹੀਂ ਬੋਲਿਆ ਜੇ ਸਿਟੀ ਥਾਣਾ ਅੱਗੇ ਬੰਬ ਚੱਲਿਆ ਕੱਲਾ ਐਮਐਲਏ ਸਾਹਿਬ ਨੇ ਤੇ ਅਸੀਂ ਰੌਲਾ ਪਾਇਆ ਕਿ ਉੱਥੇ ਬੰਬ ਚੱਲਿਆ ਉਹ ਮੁੜ ਕੇ ਪੁਲਿਸ ਨੂੰ ਮੰਨਣਾ ਵੀ ਪਿਆ ਸੋ ਬੜੀ ਸ਼ਰਮਨਾਕ ਗੱਲ ਹੈ ਕਿ ਵੋਟਾਂ ਵੇਲੇ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਵੋਟਰਾਂ ਕੋਲ ਜਾਂਦੀਆਂ ਪਰ ਅੱਜ ਜਦੋਂ ਅੱਜ ਜਦੋਂ ਲੋਕਾਂ ਦੇ ਨਾਲ ਖੜਨ ਦਾ ਮੌਕਾ ਅਗਲਾ ਮੁੱਦਾ ਹੋਵੇਗਾ ਲੈਂਡ ਆਰਡ ਬਿਲਕੁਲ ਕਾਂਗਰਸ ਦਾ ਨਹੀਂ ਇਹ ਸਾਰੇ ਲੋਕਾਂ ਦਾ ਅਸੀਂ ਜੇ ਲੋਕਾਂ ਦੇ ਚੁਣੇ ਹੋਏ ਨੁਮਾਇंदे ਮੈਂ ਬਤੌਰ ਪ੍ਰਧਾਨ 60000 ਵੋਟਰ ਦੀ ਨੁਮਾਇੰਦਗੀ ਕਰ ਰਿਹਾ ਦੂਸਰੀ ਵਾਰ ਦੇ ਐਮਐਲਏ ਇੱਥੇ ਸਾਡਾ ਸਾਡਾ ਵੈਸੇ ਬਣਦਾ ਕਿ ਅਸੀਂ ਲੋਕਾਂ ਦੇ ਨਾਲ ਖੜੀਏ ਕਿਉਂਕਿ ਲੋਕਾਂ ਨੇ ਸਾਨੂੰ ਜਤਾਇਆ ਸੀ ਚੋਣਾਂ ਇਹਨਾਂ ਮੈਂ ਇਹ ਲੋਕਾਂ ਦੀ ਆਵਾਜ਼ ਜਿਹੜੀ ਆ ਜਦੋਂ ਵੀ ਕੋਈ ਇਹ ਇਵਨ ਦਾ ਲਾਅ ਐਂਡ ਆਰਡਰ ਦੀ ਗੱਲ ਕਰ ਲੀਆ ਜਾਂ ਕੋਈ ਹੋਰ ਵੀ ਕੋਈ ਘਟਨਾ ਵਾਪਰਦੀ ਆ ਸਾਡਾ ਫਰਜ਼ ਆ ਕਿ ਅਸੀਂ ਲੋਕਾਂ ਦੇ ਨਾਲ ਖੜਕੇ ਲੋਕਾਂ ਦੀ ਆਵਾਜ਼ ਜਿਹੜੀ ਆ ਸੁੱਤੀ ਪਈ ਸਰਕਾਰ ਤੇ ਜਿਹੜੀ ਆ ਉਹਨਾਂ ਨੂੰ ਜਗਾਈਏ ਇਹਨਾਂ ਬਹੁਤ ਮੰਘੀਆਂ ਜਾ ਰਹੀਆਂ ਦੀ ਫਰੋਤੀ ਆ 90% ਮੰਘੀਆਂ ਜਾ ਰਹੀਆਂ ਨਹੀਂ ਦਿੰਦੇ ਤੇ ਫਿਰ ਗੋਲੀਆਂ ਜਾਲ ਵੀਰੇ ਤੁਹਾਨੂੰ ਪਿੱਛੇ ਜੇ ਤੁਸੀਂ ਲਾਈਵ ਹੋਏ ਸੀ ਤੁਹਾਨੂੰ ਕਾਲ ਆਈ ਸੀ ਥ੍ਰੈਟ ਕਾਲ ਜੇ ਅੱਜ ਅੱਜਕੱਲ ਡੈਮੋਕਰੇਸੀ ਦੇ ਵਿੱਚ ਮੀਡੀਆ ਜਿਹੜਾ ਚੌਥਾ ਪਿੱਲਰ ਆ ਤੇ ਜੇ ਤੁਸੀਂ ਨਹੀਂ ਸੇਵ ਤੇ ਤੁਸੀਂ ਹੋਰ ਕਿਸੇ ਦੀ ਗੱਲ ਕੀ ਕਰੋਗੇ ਅੱਜ ਪੱਤਰਕਾਰਾਂ ਨੂੰ ਧਮਕੀਆਂ ਆ ਰਹੀਆਂ ਆ ਪਿੱਛੇ ਜਿਹੜੀ ਘਟਨਾ ਪਰਸੋ ਵਾਪਰੀ ਆ ਮੈਨੂੰ ਮੀਡੀਆ ਸਾਥੀਆਂ ਨੇ ਉੱਥੇ ਦੱਸਿਆ ਕਿ ਮੀਡੀਆ ਸਾਥੀਆਂ ਨੂੰ ਉੱਥੇ ਵੀਡੀਓ ਵੀ ਨਹੀਂ ਦਿੱਤੀ ਗਈ ਨਾ ਅੰਦਰ ਜਾਣ ਦਿੱਤਾ ਗਿਆ ਸੀਸੀਟੀਵੀ ਕੈਮਰੇ ਦੀ ਕਿ ਤਾਂ ਜੋ ਲੋਕਾਂ ਦੇ ਵਿੱਚ ਜਿਹੜੀ ਆ ਵੀਡੀਓ ਜਿਹੜੀ ਗੋਲੀ ਚੱਲੀ ਆ ਉਹ ਅਸੀਂ ਪੇਸ਼ ਨਾ ਕਰ ਸਕੀਏ ਉਹ ਸਗੋਂ ਲੋਕਾਂ ਨੂੰ ਇੱਕ ਮਾਹੌਲ ਇਸ ਤਰ੍ਹਾਂ ਦਾ ਕ੍ਰੀਏਟ ਕਰ ਰਹੇ ਲੋਕ ਤੇ ਅੱਗੇ ਸਹਿਮ ਦੇ ਮਾਹੌਲ ਚ ਜੇ ਇਹੋ ਜਾ ਕੇ ਆਪ ਦੁਕਾਨਾਂ ਬੰਦ ਕਰਾਉਣਗੇ ਲੋਕ ਤੇ ਅੱਗੇ ਡਰੇ ਨਹੀਂ ਯਾਰ ਫਿਰ ਇਹਦਾ ਹੱਲ ਕੀ ਆ ਜੀ ਹੱਲ ਇਹੋ ਹੀ ਆ ਕਿ ਇਹ ਸੁੱਤੀ ਬੋਲੀ ਜਿਹੜੀ ਸਰਕਾਰ ਆ ਇਹਨਾਂ ਦੇ ਮਗਰ ਡਾਂਗ ਫੜ ਕੇ ਚੜਨਾ ਪਊ ਜਿਹੜਾ ਸਮਾਂ ਹੁਣ ਵੋਟਾਂ ਤੇ ਲੋਕਾਂ ਨੇ ਪਾ ਲੀਆਂ ਪਰ ਲੋਕਾਂ ਕੋ ਪਾਵਰ ਇੱਕੋ ਹੀ ਆ ਕਿ 5 ਸਾਲ ਬਾਅਦ ਆਪਣੀ ਵੋਟ ਦੇ ਨਾਲ ਹੀ ਇਹਨਾਂ ਨੂੰ ਜਿਹੜਾ ਜਵਾਬ ਦੇ ਸਕਦੇ ਪਰ ਜਿਹੜਾ ਸਾਲ ਇੱਕ ਰਹਿ ਗਿਆ ਉਹਦੇ ਵਿੱਚ ਇਹਨਾਂ ਨੂੰ ਗੁੰਗੀ ਬੋਲੀ ਸਰਕਾਰ ਦੇ ਨਾਲ ਲੜਨ ਦੀ ਲੋੜ ਆ ਤਾ ਜੋ ਜਿਹੜਾ ਸਮਾਂ ਰਹਿ ਗਿਆ ਉਹਦੇ ਵਿੱਚ ਇਹਨਾਂ ਨੂੰ ਜਗਾ ਸਕੀਏ ਤਾਂ ਜੋ ਜਿਹੜਾ ਸਮਾਂ ਰਹਿ ਗਿਆ ਅਸੀਂ ਲਾਅ ਐਂਡ ਆਰਡਰ ਨੂੰ ਕੁਝ ਥੋੜਾ ਬੋਤਾ ਤੇ ਬਹਾਲ ਰੱਖ ਸਕੀਏ ਆਸਤੇ ਇਹਨਾਂ ਕੋ ਸਾਨੂੰ ਕੋਈ ਨਹੀਂ ਪਰ ਅਸੀਂ ਆਪਣੀ ਆਵਾਜ਼ ਇਸੇ ਤਰੀਕੇ ਦੇ ਨਾਲ ਅਸੀਂ ਚੁੱਕਦੇ ਰਵਾਂਗੇ ਤਾਂ ਜੋ ਲੋਕਾਂ ਨੂੰ ਅਸੀਂ ਸੁਰੱਖਤ ਮਹਿਸੂਸ ਕਰਾ ਸਕੀਏ ਧੰਨਵਾਦ